ਜਾਂਦੀ ਹੈ, ਲੋਕਾਂ ਦੀ ਸੁਣਵਾਈ ਕੀਤੀ ਜਾਂਦੀ ਹੈ, ਕਿਉਂਕਿ ਲੋਕ ਪਰੇਸ਼ਾਨ ਹੁੰਦੇ ਨੇ। ਗੱਲ ਹਜ਼ਾਰਾਂ ਜਿਹੜੀਆਂ ਗੱਡੀਆਂ ਇਹਨਾਂ ਨੂੰ ਖੜਦੀਆਂ ਨੇ ਤੇ ਇਹ ਪਰਚੀ ਨਜਾਇਜ਼ ਤੌਰ ਤੇ ਕੱਟੀ ਜਾ ਰਹੀ, ਜਦ ਕਿ ਉਹਨਾਂ ਦੇ ਕੋਲ ਕਿਸੇ ਵੀ ਤਰੀਕੇ ਦੀ ਪਰਮਿਸ਼ਨ ਨਹੀਂ ਹੈ। ਸ਼ਹਿਰ ਦੇ ਮੋਹਤਬਰ ਕੁਝ ਲੋਕ ਉਰੇ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਸਾਰੀ ਦੇਖ ਰੇਖ ਕੀਤੀ ਜਾਂਦੀ ਹੈ, ਲੋਕਾਂ ਦੀ ਸੁਣਵਾਈ ਕੀਤੀ ਜਾਂਦੀ ਹੈ, ਕਿਉਂਕਿ ਲੋਕ ਪਰੇਸ਼ਾਨ ਹੁੰਦੇ ਨੇ। ਗੱਲਬਾਤ ਕਰਨ ਵਾਲੀ ਕੀ ਨਾਮ ਹੈ ਜੀ?
ਸੁਮੇਰ ਸੀੜਾ ਜੀ।
ਸੁਮੇਰ ਜੀ, ਇੱਕ ਨਾਗਰਿਕ ਹੋਣ ਦੇ ਨਾਤੇ ਤੁਸੀਂ ਉਰੇ ਪਹੁੰਚੇ ਹੋ, ਕੋਈ ਇਨਫੋਰਮੇਸ਼ਨ ਲੋਕਾਂ ਵੱਲੋਂ ਮਿਲੀ ਸੀ ਕਿ ਉਰੇ ਨਜਾਇਜ਼ ਪਰਚੀ ਕੱਟੀ ਜਾਂਦੀ ਹੈ ਗੱਡੀ ਦੀ?
ਹਾਂਜੀ ਹਾਂ, ਪਹਿਲਾਂ ਵੀ ਮੈਂ ਬੰਦ ਕਰਾਈ ਸੀ, ਸਾਲ ਪਹਿਲਾਂ ਮੈਂ ਹੀ ਬੰਦ ਕਰਾਈ ਸੀ ਤੇ ਇਸ ਵਾਰੀ ਮੈਂ ਹਾਂਜੀ, ਇਹ ਦੇਖੋ ਜੀ ਨਜਾਇਜ਼ ਪਾਰਕਿੰਗ ਵਾਲੇ ਨੇ। ਜੀ ਸਤਿ ਸ਼੍ਰੀ ਅਕਾਲ, ਮੈਂ ਪ੍ਰੋਫੈਸਰ ਸੁਮੇਰ ਹਾਂ ਜੀ ਪਟਿਆਲੇ ਤੋਂ ਤੇ ਮੈਂਬਰ ਹੈਗਾ ਜੀ BJP executive Patiala, sorry Punjab state ਦਾ ਜੀ ਮੈਂ। ਤੇ ਆਹ ਦੇਖੋ ਜਿਹੜੀ ਇਹ ਉਰੇ ਪਾਰਕਿੰਗ ਚੱਲਦੀ ਹੈ ਏਸੀ ਮਾਰਕੀਟ ਦੇ ਬਾਹਰ, ਜਿਹੜਾ ਇਹ ਆਪਣਾ ਨਾਲੇ ਦੇ ਉੱਤੇ ਬੰਦ ਹੋਏ ਵੇ ਆ, ਇਹ Patiala ਸ਼ਹਿਰੀਆਂ ਨੂੰ ਇੰਨਾ ਤੰਗ ਕੀਤਾ ਜਾਂਦਾ ਉਰੇ ਆ ਕੇ ਜੀ। 20-20 30-30 ਰੁਪਈਏ ਹਰ ਕਾਰ ਤੋਂ ਲੈਂਦੇ ਆ ਤੇ 1500 ਤੋਂ 2000 ਕਾਰ ਡੇਲੀ ਉਰੇ ਆਉਂਦੀ ਹੈ ਜੀ। ਇਹ 50-60 ਹਜ਼ਾਰ ਰੁਪਈਆ ਜਿਹੜਾ ਇਹ ਇਕੱਠਾ ਕਰਦੇ ਆ, ਜਿਹੜਾ ਕਿ ਤੁਹਾਡੇ ਐਕਸਚੈਕਰਸ ਨਹੀਂ ਜਾਂਦਾ, ਕੋਈ ਖਜ਼ਾਨੇ 'ਚ ਨਹੀਂ ਜਾਂਦਾ, ਕੋਈ ਟੈਂਡਰ ਨਹੀਂ ਇਸ ਚੀਜ਼ ਦਾ ਹੋਇਆ। ਇਹਨਾਂ ਨੇ ਗੁੰਡੇ ਉਰੇ ਖੜਾ ਰੱਖੇ ਆ ਜੀ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ। ਤੇ ਆਹ ਦੇਖ, ਪਹਿਲਾਂ ਵੀ ਮੈਂ ਉਰੇ ਆਇਆ ਸੀ, ਸਾਲ ਪਹਿਲਾਂ ਕਾਨਫਰੰਸ ਕੀਤੀ ਸੀ ਤੇ ਬੰਦ ਕਰਾਈ ਸੀ ਪਾਰਕਿੰਗ। ਅੱਜ ਮੈਨੂੰ ਫੇਰ ਪਤਾ ਲੱਗਿਆ ਵੀ 15-20 ਦਿਨਾਂ ਤੋਂ ਇਹ ਫੇਰ ਦੁਬਾਰਾ ਜਿਹੜੀ ਹੈਗੀ ਆ ਉਹ ਪਾਰਕਿੰਗ ਤੇ ਦੁਬਾਰਾ ਫੇਰ ਇਹਨਾਂ ਨੇ ਲਾਤੀ ਉਰੇ ਜੀ। ਮੈਂ ਉਰੇ ਆਇਆ ਤਾਂ ਉਰੇ ਪਾਰਕਿੰਗ ਦੀ ਪਰਚੀਆਂ ਕੱਟ ਰਹੀਆਂ ਸੀਗੀ। ਆਹ ਪਰਚੀ ਹੈ ਜੀ, ਆਹ ਪਰਚੀ ਹੈ ਜੀ, ਦੇਖੋ ਇਹ ਅੱਜ ਦੀ ਤਰੀਕ ਪਾਈ ਹੈ ਜੀ, 2 ਤਰੀਕ ਮਾਰਚ ਦਾ ਮਹੀਨਾ। ਇਹ ਮੇਰੇ ਸਾਹਮਣੇ ਬੰਦਾ ਕੱਟ ਕੇ ਜਦੋਂ ਅਸੀਂ ਕੋਲ ਗਏ ਭੱਜ ਗਿਆ ਜੀ। ਉਹ ਭੱਜਿਆਂ ਦੇ ਸ਼ਾਟ ਤੁਹਾਡੇ ਕੋਲ ਆ ਗਏ ਹੈਗੇ ਆ। ਦੇਖੋ ਪਿਛਲੀ ਵਾਰ ਤਾਂ ਇੱਥੇ ਗੱਲ ਛੱਡਤੀ ਸੀ ਵੀ ਜਿਹੜੇ ਬੰਦੇ ਉਰੇ ਸੀਗੇ ਉਹਨਾਂ ਤੱਕ ਹੀ ਕਾਰਵਾਈ ਕੀਤੀ ਗਈ। ਇਸ ਵਾਰੀ ਮੈਂ ਇਹ ਵਾਅਦਾ ਕਰਦਾ Patiala ਵਾਸੀਆਂ ਨੂੰ ਵੀ ਜਿਹੜੇ ਵੀ ਹੱਥ ਨੇ ਇਹਨਾਂ ਦੇ ਪਿੱਛੇ, ਜਿਹੜੇ ਬੰਦੇ ਉਰੇ ਖੜਾਉਂਦੇ ਆ, ਇਹ ਦੇਖੋ ਜੀ ਇੰਪਰੂਵਮੈਂਟ ਟਰਸਟ ਦੀ ਜਗ੍ਹਾ ਇਹ ਪਤਾ ਕਰੂੰਗਾ ਮੈਂ ਵੀ ਇਹ ਬੰਦਾ ਕੌਣ ਖੜਾਉਂਦਾ, ਕਿੱਥੇ ਪੈਸਾ ਜਾਂਦਾ। ਡੇਲੀ ਦਾ 50,000 ਰੁਪਈਆ ਜਿਹੜਾ ਸਟੇਟ ਨੂੰ ਲੁੱਟਿਆ ਜਾਂਦਾ ਜੀ, ਲੋਕਾਂ ਨੂੰ ਤੰਗ ਕੀਤਾ ਜਾਂਦਾ। ਉਰੇ ਭੈਣਾਂ ਲੋਕਾਂ ਦੀਆਂ ਆਉਣੀਆਂ, ਮਾਵਾਂ ਆਉਂਦੀਆਂ ਨੇ, ਵਾਈਫ ਆਉਂਦੇ ਲੋਕਾਂ ਦੇ, ਇੱਥੇ ਕਾਰਾਂ ਲਾਉਂਦੇ ਆ ਤੇ ਗੁੰਡੇ ਜਾ ਕੇ ਪਰਚੀਆਂ ਦਿੰਦੇ ਆ ਜੀ ਧੱਕੇ ਨਾਲ।
ਪ੍ਰੋਫੈਸਰ, ਇਸ ਤੋਂ ਪਹਿਲਾਂ ਵੀ ਬੰਦ ਕਰਾ ਚੁੱਕੇ ਹੋ, ਲੱਗਦਾ ਕਿ ਇਹ ਪਿੱਛੇ ਕੋਈ ਰਾਜਨੀਤਿਕ ਹੱਥ ਹੈ, ਕਿਸ ਚੀਜ਼ ਦਾ ਕਾਰਨ ਹੈ?
ਹਾਂ
ਕਿਉਂਕਿ ਮੌਜੂਦਾ ਸਰਕਾਰ ਹੈ, ਉਹਨਾਂ ਵੱਲੋਂ ਕੋਈ ਕਦਮ ਨਹੀਂ ਚੁੱਕਿਆ ਗਿਆ, ਤੁਸੀਂ ਬੀਜੇਪੀ ਵੱਲੋਂ ਆ ਕਦਮ ਚੱਕ ਰਹੇ ਹੋ।
ਦੇਖੋ ਜੀ, ਮੈਂ ਬੀਜੇਪੀ ਤੋਂ ਪਹਿਲਾਂ ਇੱਕ Patiala ਸ਼ਹਿਰੀ ਵੱਲੋਂ ਕਦਮ ਚੱਕ ਰਿਹਾ, ਮੈਂ ਸਹੀ ਗੱਲ ਦੱਸਾਂ ਤੁਹਾਨੂੰ, ਠੀਕ ਹੈ। ਦੇਖਿਆ ਨਹੀਂ ਜਾਂਦਾ ਜਿਹੜਾ ਬੰਦਾ ਇੱਕ ਰਿਸਪੌਂਸੀਬਲ ਬੰਦਾ ਇਸ ਸ਼ਹਿਰ ਦਾ ਜ਼ਿੰਮੇਵਾਰ ਰੈਜ਼ੀਡੈਂਟ ਆ, ਤੇ ਦੇਖੋ ਉਹ ਤੋਂ ਤਾਂ ਸਿਹਾ ਨਹੀਂ ਜਾਊਗਾ ਜੀ। ਸਾਲ ਪਹਿਲਾਂ ਵੀ ਮੈਂ ਬੰਦ ਕਰਾਇਆ ਜੀ। ਇਹ ਪੋਲੀਟੀਕਲ ਪੈਟਰਨੇਜ ਦੇ ਥੱਲੇ ਹੀ ਹੁੰਦਾ ਜੀ, ਇਹ ਲੋਕ ਹੀ ਕਰਾਉਂਦੇ ਆ, ਪੋਲੀਟੀਕਲ ਬੰਦੇ ਹੀ ਕਰਾਉਂਦੇ ਆ। ਤੇ ਮੈਂ ਆ ਕੇ ਪਿਛਲੀ ਵਾਰ ਵੀ ਬੰਦ ਕਰਾਈ ਸੀ, ਇਸ ਵਾਰ ਫੇਰ ਬੰਦ ਕਰਾਈ ਹੈ ਜੀ।
ਪ੍ਰੋਫੈਸਰ ਸਾਹਿਬ, ਇਹ ਮਤਲਬ ਕਿ ਨਹੀਂ ਤਾਂ ਉਹ ਵਗੈਰਾ ਲਈ ਹੋਵੇ, ਇਹਨਾਂ ਨੇ ਪਰਮਿਸ਼ਨ ਲਈ ਹੋਵੇ।
ਦੇਖੋ, ਜੇ ਇਹਨਾਂ ਨੇ ਕੋਈ ਅਥਾਰਟੀ ਲਈ ਆ ਤਾਂ ਉਹ ਟੈਂਡਰ ਦੇ ਥਰੂ ਹੁੰਦਾ, ਤੇ ਮੈਂ ਉਹਨੂੰ ਕੋਈ ਮਾਰ ਥੋੜੀ ਰਿਹਾ ਸੀ, ਮੈਂ ਤਾਂ ਬੁਲਾ ਰਿਹਾ ਸੀ, ਉਰੇ ਆ, ਗੱਲ ਤਾਂ ਸੁਣ, ਸਾਨੂੰ ਕੋਈ ਕਾਗਜ਼ ਤਾਂ ਦਿਖਾ ਦੇ। ਫਿਰ ਖੜੇ ਨਹੀਂ, ਸਾਰੇ ਭੱਜ ਗਏ ਜੀ। ਤੇ ਜੇ ਇਹਨਾਂ ਕੋਲ ਕੋਈ ਲੀਗਲ ਡਾਕੂਮੈਂਟ ਹੁੰਦਾ ਤਾਂ ਮੈਨੂੰ ਇਹ ਲੱਗਦਾ ਵੀ ਇੱਥੇ ਖੜ ਕੇ ਸਾਡੀ ਇਹ ਗੱਲ ਸੁਣਦੇ, ਸਾਨੂੰ ਕੋਈ ਕਾਗਜ਼ ਦਿਖਾਉਂਦੇ।
ਪਹਿਲਾਂ ਵੀ ਅਧਿਕਾਰੀ ਨਾਲ ਕੋਈ ਗੱਲਬਾਤ ਕੀਤੀ ਹੈ, ਕੋਈ ਸੁਣਵਾਈ ਨਹੀਂ ਹੋਈ ਪੱਕੇ ਤੌਰ ਤੇ ਪਹਿਲਾਂ ਵੀ?
ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ ਜੀ, ਸਾਲ ਹੋ ਗਿਆ, ਸਾਰੇ ਪੇਪਰਸ ਨੇ ਕਵਰ ਕੀਤੀ ਸੀ ਉਹ। ਉਸ ਟਾਈਮ ਦੇ ਉੱਤੇ ਸਾਰੇ ਮੀਡੀਆ ਨੇ ਕਵਰ ਕੀਤੀ ਸੀ, ਭਾਈਆਂ ਨੇ ਤੁਹਾਡੇ ਤੁਸੀਂ ਸਾਥ ਦਿੱਤਾ ਉਦੋਂ, ਅੱਜ ਫੇਰ ਸਾਥ ਦਿੱਤਾ। ਐਡਮਿਨਿਸਟ੍ਰੇਸ਼ਨ ਨੂੰ ਸਾਰਾ ਪਤਾ ਹੈ ਜੀ ਇਸ ਚੀਜ਼ ਬਾਰੇ। ਇਹ ਤਾਂ ਹੈ ਨਹੀਂ ਵੀ ਗਲੀ ਦੇ ਪਿੱਛੇ ਚੋਰੀ ਹੋ ਰਹੀ ਹੈ ਜਾਂ ਕੋਈ ਚੇਨ ਖਿੱਚ ਰਿਹਾ ਜੀ, ਇਹ ਤਾਂ ਸ਼ਰੇਆਮ ਡਾਕਾ ਮਾਰ ਰਹੇ ਆ। ਇਹ ਤਾਂ ਸੜਕ ਦੇ ਵਿੱਚ ਬਿਲਕੁਲ ਸੈਂਟਰ 'ਚ, ਪਟਿਆਲੇ ਦੇ ਸੈਂਟਰ 'ਚ ਖੜੇ ਆ ਜੀ ਆਪਾਂ, ਤੇ ਇੱਥੇ ਇਹ ਸ਼ਰੇਆਮ ਡਾਕਾ ਮਾਰ ਰਹੇ ਆ। ਆ ਪਰਚੀਆਂ ਦੇ ਥਰੂ ਇਹਨੂੰ 20 ਜਾਂ 30 ਰੁਪਏ ਨਾ ਗਿਣੋ, ਦਿਨ ਦੀ 2000 ਕਾਰ ਗਿਣੋ ਤੇ ਇਹ ਗਿਣੋ ਵੀ ਕਿੰਨਾ ਲਾਸ Patiala ਸ਼ਹਿਰ ਨੂੰ ਹੋ ਰਿਹਾ ਜੀ।
ਪ੍ਰਸ਼ਾਸਨ ਨੂੰ ਫਿਰ ਲੱਖਾਂ ਰੁਪਏ ਦਾ ਘਾਟਾ ਵੀ ਹੁੰਦਾ ਹੋਊਗਾ ਇਹਦੇ ਹਿਸਾਬ ਨਾਲ।
ਹੁੰਦਾ ਜੀ, 100% ਹੁੰਦਾ। ਆਮ ਆਦਮੀ ਪਾਰਟੀ ਦੀ ਸਭ ਤੋਂ ਪਹਿਲੀ ਕੀ ਸੀ? ਅਸੀਂ ਪੈਸਾ ਇਕੱਠਾ ਕਰਾਂਗੇ, ਮਾਈਨਿੰਗ ਚੋਂ ਬਚਾਵਾਂਗੇ, ਅਸੀਂ ਲਿਕਰ ਪਾਲਿਸੀ ਚੋਂ ਬਚਾਵਾਂਗੇ, ਅਸੀਂ ਇਹੋ ਜਿਹੀਆਂ ਇਲੀਗਲ ਜੋ ਧੰਦੇ ਚੱਲਦੇ ਉਹਨਾਂ ਤੋਂ ਬਚਾਵਾਂਗੇ। ਆ ਟੈਂਡਰ ਦੇਖੋ ਜੀ, ਜਿਹੜੀ ਐਡਵਰਟਾਈਜ਼ਿੰਗ ਦਾ ਟੈਂਡਰ ਆ, ਉਹ ਹਰ ਸਾਲ ਹੁੰਦਾ ਸੀ ਪਹਿਲਾਂ। ਜਿਹੜੀ ਆਪਣੇ ਆ ਲੱਗੇ ਯੂਨੀਪੋਲ ਲੱਗੇ ਆ ਸ਼ਹਿਰ ਦੇ, ਉਹ ਠੇਕੇ ਤੇ ਚੜ੍ਹਦੇ ਸੀ। ਮੈਨੂੰ ਸ਼ੱਕ ਹੈ ਇਸ ਵਾਰ ਤਾਂ ਉਹ ਵੀ ਨਹੀਂ ਚੜ੍ਹੇ ਉੱਥੇ। ਜੇ ਉਹ ਐਡਵਰਟਾਈਜ਼ਮੈਂਟ ਲੱਗਦੀ ਹੈ, ਉਹ ਆਮ ਆਦਮੀ ਪਾਰਟੀ ਦੀ ਲੱਗਦੀ।
ਅਫਸਰ ਵੀ ਇਨਵੋਲਵ ਹੋ ਸਕਦੇ ਨੇ ਇਹਦੇ ਵਿੱਚ, ਜਿਹੜੇ ਪੈਸੇ ਲੈ ਕੇ ਇਹਨਾਂ ਨੂੰ ਅਥਾਰਟੀ ਦੇ ਰਹੇ ਨੇ।
ਦੇਖੋ, ਮੈਂ ਪੈਸੇ ਦੀ ਗੱਲ ਤਾਂ ਨਹੀਂ ਕਰ ਸਕਦਾ ਬਿਨਾਂ ਦੇਖੇ, ਪਰ ਇਨਵੋਲਵਮੈਂਟ ਤੋਂ ਬਿਨਾਂ ਕੁਝ ਵੀ ਨਹੀਂ ਹੋ ਸਕਦਾ ਜੀ। ਹੁਣ ਇਹ ਤਾਂ ਮੈਂ ਜੇ ਉਰੇ ਆ ਗਿਆ ਤਾਂ ਡਿਪਟੀ ਕਮਿਸ਼ਨਰ Patiala ਨੂੰ ਨਹੀਂ ਦਿਖ ਰਿਹਾ ਜੀ ਉਰੇ ਕੀ ਹੋ ਰਿਹਾ ਹੈ ਨਾ ਜੀ, ਜਾਂ ਐਸਐਸਪੀ ਨੇ ਆਪਣੇ ਮਾਨਯੋਗ ਪਟਿਆਲੇ ਦੇ, ਉਹਨਾਂ ਨੂੰ ਨਹੀਂ ਪਤਾ ਉਰੇ ਇਲੀਗਲ ਪਾਰਕਿੰਗ ਹੁੰਦੀ ਹੈ। ਉਹ ਛੋਟੀ ਜਗ੍ਹਾ ਨਹੀਂ ਹੈ ਜੀ, ਇਹ ਹਾਰਟ ਹੈ ਪਟਿਆਲੇ ਦਾ। ਜੇ ਉਰੇ ਇਹ ਹਾਲ ਹੈ ਤਾਂ ਤੁਸੀਂ ਆਪ ਸੋਚੋ ਵੀ ਆਮ ਜਗ੍ਹਾ ਤੇ ਕੀ ਹਾਲ ਹੋਊਗਾ ਜੀ।
ਐਮਐਲਏ ਸਾਹਿਬ, ਅੱਜ ਸਮੇਤ ਨੇ ਮੀਡੀਆ ਦੇ ਸਾਹਮਣੇ ਇਹ ਇਲਜ਼ਾਮ ਲਾਇਆ ਸਰਕਾਰ ਤੇ ਕਿ ਏਸੀ ਮਾਰਕੀਟ ਕੋਲੇ ਜਿਹੜੀ ਕਾਰ ਪਾਰਕਿੰਗ ਆ, ਉਹ ਨਜਾਇਜ਼ ਚੱਲ ਰਹੀ ਆ, ਵੀ ਉਹ ਟੈਂਡਰ ਕੋਈ ਲਿਆ ਨਹੀਂ ਹੈਗਾ। ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਰ ਛੱਡੋ ਜੀ, ਬੰਦਾ ਕੋਈ ਹੋਰ। ਪਹਿਲਾਂ ਕਾਂਗਰਸ, ਫਿਰ ਬੀਜੇਪੀ, ਫਿਰ ਪੀਐਲਪੀ, ਪਤਾ ਨਹੀਂ ਕਿਹੜੀ ਕਿਹੜੀਆਂ ਪਾਰਟੀ 'ਚ, ਆਮ ਆਦਮੀ ਪਾਰਟੀ ਜਾ ਕੇ ਹੁਣ ਕੱਲ੍ਹ ਪਰਸੋਂ ਮੈਂ ਕਹਿੰਦਾ ਸੀ ਵੀ ਮੈਂ ਆਉਣਾ ਜੀ ਇੱਥੇ ਤੁਹਾਡੇ ਕੋਲੇ ਆਮ ਆਦਮੀ ਪਾਰਟੀ 'ਚ। ਅੱਜ ਆਮ ਆਦਮੀ ਪਾਰਟੀ ਮਾੜੀ ਹੋ ਗਈ। Is a frustrated man. I don't want to talk about.